ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਨੇ ਮੇਰੇ ਨਾਲ ਬਾਰਤਾ ਲਾਭ ਸ਼ੁਰੂ ਕੀਤੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਅਦਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰੇਰੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਫਕਾ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਗ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉੱਥੇ ਬੀਬੀ ਜਗੀਰਕੌਰ ਜੀ ਸਾਬਕਾ ਪ੍ਰਧਾਨ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹੁੰਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਸ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਿਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼ਮਣੇ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸੁਭਾ ਨਹੀਂ ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜ਼ਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਹਾਂ ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉਹਦੇ ਵੀ ਆਪਣਾ ਪੂਰਾ ਉਤਰੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ